ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ can Tv Punjabi ਤੇ ਮੈਂ ਨਰਿੰਦਰ ਸਿੰਘ ਕਲੇਰ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਇੱਕ ਸ਼ਖਸ ਜਿਹੜਾ ਕਿ ਟਾਇਰਾਂ ਵਾਲੀ ਦੁਕਾਨ ਤੇ ਟਰੈਕਟਰ ਦਾ ਟਾਇਰ ਦੇ ਵਿੱਚ ਹਵਾ ਭਰਾਉਂਦਾ ਪਿਆ ਸੀ ਜਾਂ ਭਰਦਾ ਪਿਆ ਸੀ, ਪਰ ਅਜਿਹੀ ਸੀਸੀਟੀਵੀ ਸਾਹਮਣੇ ਆਈ ਹੈ ਜੋ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ, ਕਿਉਂਕਿ ਅਕਸਰ ਅਸੀਂ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਆਪਣੇ ਮੋਟਰਸਾਈਕਲ ਜਾਂ ਗੱਡੀਆਂ ਦੇ ਵਿੱਚ ਜਦੋਂ ਹਵਾ ਭਰਾਉਂਦੇ ਹੁੰਦੇ ਹਾਂ ਤਾਂ ਅਕਸਰ ਅਸੀਂ ਆਪਣੇ ਵਾਹਨ ਦੇ ਵਿੱਚ ਜਾਂ ਉੱਪਰ ਬੈਠੇ ਹੁੰਦੇ ਹਾਂ, ਪਰ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਅੰਦਾਜ਼ਾ ਹੋ ਜਾਣਾ ਹੈ ਕਿ ਇਹ ਪੂਰਾ ਮਾਮਲਾ ਹੋਇਆ ਕਿਵੇਂ ਹੈ, ਜਿਸ ਤੋਂ ਬਾਅਦ ਕਈ ਨਵੇਂ ਸਵਾਲ ਖੜੇ ਹੋ ਗਏ ਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਊਧਮ ਸਿੰਘ ਸ਼ਹੀਦ ਊਧਮ ਸਿੰਘ ਨਗਰ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਟਾਇਰਾਂ ਵਾਲੀ ਦੁਕਾਨ ਤੇ ਇੱਕ ਸ਼ਖਸ ਜਿਹੜਾ ਕਿ ਹਵਾ ਟਾਇਰ ਦੇ ਵਿੱਚ, ਟਰੈਕਟਰ ਦੇ ਟਾਇਰ ਦੇ ਵਿੱਚ ਹਵਾ ਭਰਦਾ ਪਿਆ ਸੀ, ਪਰ ਅਚਾਨਕ ਬਲਾਸਟ ਹੋ ਜਾਂਦਾ ਏ। ਇਹ ਬਲਾਸਟ ਇੰਨਾ ਖਤਰਨਾਕ ਹੁੰਦਾ ਏ ਕਿ ਕੁਝ ਫੁੱਟ ਤੱਕ ਤਾਂ ਉਹ ਸ਼ਖਸ ਵੀ ਉੱਪਰ ਉੱਠਦਾ ਏ, ਜਿਸ ਤੋਂ ਬਾਅਦ ਉਸ ਦੀ ਹਾਲਤ ਗੰਭੀਰ ਬਣੀ ਹੋਈ। ਉਸ ਦੀ ਹਾਲਤ ਗੰਭੀਰ ਨੂੰ ਦੇਖਦੇ ਹੋਏ ਉਸ ਨੂੰ ਫਿਰੋਜ਼ਪੁਰ ਤੋਂ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਏ। ਲੋਕ ਅਰਦਾਸਾਂ ਕਰਦੇ ਪਏ ਆ ਕਿ ਸ਼ਖਸ ਠੀਕ ਹੋ ਜਾਵੇ। ਤੁਸੀਂ ਵੀ ਜ਼ਰੂਰ ਅਰਦਾਸ ਕਰਨ ਦੀ ਕੋਸ਼ਿਸ਼ ਕਰਨਾ। ਤੇ ਸਭ ਤੋਂ ਖਾਸ ਗੱਲ ਕੀ ਹੈ ਕਿ ਜਿੱਥੇ ਅਸੀਂ ਆਪਣੀਆਂ ਗੱਡੀਆਂ ਦੇ ਵਿੱਚ ਤੋਂ ਟਾਇਰਾਂ ਦੇ ਵਿੱਚ ਹਵਾ ਭਰਾਉਨੇ ਹੁੰਨੇ ਆ, ਤਾਂ ਅਸੀਂ ਆਪਣੇ ਵਾਹਨ ਦੇ ਵਿੱਚ ਬੈਠੇ ਹੁੰਨੇ ਆ। ਕੀ ਸਾਨੂੰ ਪਤਾ ਹੈ ਕਿ ਜਿਹੜਾ ਸ਼ਖਸ ਕਰਿੰਦਾ ਜਾਂ ਮਾਲਕ ਗੱਡੀਆਂ ਦਾ ਹਵਾ ਭਰਦਾ ਪਿਆ ਹੈ, ਮੋਟਰਸਾਈਕਲ ਦੀ ਹਵਾ ਭਰਦਾ ਪਿਆ ਹੈ, ਕੀ ਉਸ ਨੂੰ ਪੂਰੀ ਜਾਣਕਾਰੀ ਹੈ ਕਿ ਕਿਸ ਟਾਇਰ ਦੇ ਹਿਸਾਬ ਦੇ ਨਾਲ ਕਿੰਨੀ ਹਵਾ ਭਰਨੀ ਹੈ? ਪਰ ਦੂਸਰੇ ਪਾਸੇ ਇਹ ਜੋ ਜਾਣਕਾਰੀ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੀ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਤੁਹਾਨੂੰ ਕੀ ਇਸ ਬਾਬਤ ਕੁਝ ਇਲਮ ਹੈ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖਣ ਦੀ ਕੋਸ਼ਿਸ਼ ਕਰਨਾ। ਪੂਰਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ। ਸੀਸੀਟੀਵੀ ਤਸਵੀਰਾਂ ਤੁਸੀਂ ਦੇਖ ਸਕਦੇ ਪਏ ਹੋ, ਜਿਸ ਦੇ ਵਿੱਚ ਜੇਕਰ ਤੁਸੀਂ ਧਿਆਨ ਦੇ ਨਾਲ ਇਹਨਾਂ ਤਸਵੀਰਾਂ ਨੂੰ ਦੇਖਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਅੰਦਾਜ਼ਾ ਲੱਗ ਜਾਣਾ ਆ ਕਿ ਜੇ ਇੱਥੇ ਕੈਮਰਾ ਨਜ਼ਦੀਕ ਨਾ ਲੱਗਿਆ ਹੁੰਦਾ ਤਾਂ ਸ਼ਾਇਦ ਏਡੇ ਵੱਡੇ ਹਾਦਸੇ ਬਾਰੇ ਪਤਾ ਨਹੀਂ ਲੱਗਣਾ ਸੀ। ਦੋ ਲੋਕ ਜਿਹੜੇ ਆ ਆਸੇ-ਪਾਸੇ ਖੜੇ ਹੁੰਦੇ, ਹਵਾ ਭਰਦੇ, ਤੇ ਨਾਲ ਹੀ ਉਹ ਸ਼ਖਸ ਜਿਹੜਾ ਕਿ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਦਿਖਾ ਵੀ ਨਹੀਂ ਸਕਦੇ, ਕਿਉਂਕਿ ਇੱਥੇ ਉਹ ਘੱਟੋ ਘੱਟ ਚਾਰ ਤੋਂ ਪੰਜ ਫੁੱਟ ਉੱਪਰ ਉਛਲਦਾ ਹੈ ਤੇ ਉਸ ਤੋਂ ਬਾਅਦ ਹੇਠਾਂ ਡਿੱਗ ਜਾਂਦਾ ਹੈ। ਨਜ਼ਦੀਕੀ ਲੋਕਾਂ ਦੇ ਵੱਲੋਂ ਇੱਕਦਮ ਇਕੱਠ ਕਰ ਲਿਆ ਜਾਂਦਾ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਫੌਰਨ ਤੌਰ ਤੇ ਲਿਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਭਾਵੇਂ ਕਿ ਉਸ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ।